ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਜੁੜਿਆ। ਅੱਜ ਦੀ ਇਹ ਘਟਨਾ ਸ਼ੁਰੂ ਹੁੰਦੀ ਆ ਜੀ ਚੰਡੀਗੜ੍ਹ ਤੋਂ ਤੇ ਦਿੱਲੀ ਤੱਕ ਇਹ ਜਿਹੜੀ ਘਟਨਾ ਪਹੁੰਚਦੀ ਆ। ਮਹਿਕ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ, ਜਿਹਦਾ ਚੰਡੀਗੜ੍ਹ ਦੇ ਵਿੱਚ ਬਹੁਤ ਵਧੀਆ ਵੈਲ ਸੈਟਲਡ ਕਹਿ ਸਕਦੇ ਆ ਜਿਹਨੂੰ ਬਿਜ਼ਨਸ ਸੀਗਾ ਹੈਂਡਲੂਮ ਦਾ, ਤੇ ਉਹਦੇ ਪੰਜ ਬੱਚੇ ਸੀ। ਸਭ ਤੋਂ ਜਿਹੜੀ ਇਹਦੀ ਵੱਡੀ ਇੱਕ ਕੁੜੀ ਸੀ ਜਿਹਦਾ ਨਾਂ ਸੀ ਜੀ ਪ੍ਰਾਂਜਲ ਸਿੰਘ। ਪ੍ਰਾਂਜਲ ਸਿੰਘ ਕਾਫੀ ਦੇਖਣ ਨੂੰ ਖੂਬਸੂਰਤ ਸੀ, ਪੜ੍ਹਨ ਦੇ ਵਿੱਚ ਵੀ ਹੁਸ਼ਿਆਰ ਸੀ ਤੇ ਉਹਦਾ ਨਾ ਇੱਕ ਸੁਪਨਾ ਸੀ ਕਿ ਉਹ ਮਿਸ ਇੰਡੀਆ ਬਣੇ, ਮਤਲਬ ਮਾਡਲਿੰਗ ਕਰਨ ਦਾ ਉਹਨੂੰ ਬੜਾ ਸ਼ੌਂਕ ਸੀ, ਮਿਸ ਇੰਡੀਆ ਬਣਨਾ ਚਾਹੁੰਦੀ ਸੀ ਉਹ। ਉਹਦਾ ਵਿਰੋਧ ਨਹੀਂ ਸੀ ਕੀਤਾ ਜਾਂਦਾ ਉਹਦੇ ਪਰਿਵਾਰ ਦੇ ਵੱਲੋਂ, ਉਹਨੂੰ ਸਿਰਫ ਇੰਨਾ ਕਿਹਾ ਜਾਂਦਾ ਵਾ ਵੀ ਪਹਿਲਾਂ ਤੂੰ ਆਪਣੀ ਪੜ੍ਹਾਈ ਆ ਜਿਹੜੀ ਪੂਰੀ ਕਰ ਲਾ, ਉਸ ਤੋਂ ਬਾਅਦ ਤੂੰ ਮਾਡਲਿੰਗ ਦੇ ਖੇਤਰ 'ਚ ਜੋ ਵੀ ਤੂੰ ਕਰਨਾ ਚਾਹੁੰਦੀ ਆ ਉਹ ਤੂੰ ਕਰ ਸਕਦੀ ਆ। ਪ੍ਰਾਂਜਲ ਨੂੰ ਇਹ ਉਮੀਦ ਸੀ ਕਿ ਜਿੱਦਾਂ ਹੀ ਉਹ ਆਪਣੀ ਪੜ੍ਹਾਈ ਪੂਰੀ ਕਰੂਗੀ ਤੇ ਉਹ ਬਹੁਤ ਇੱਕ ਵਧੀਆ ਮਾਡਲ ਬਣ ਜੂਗੀ ਤੇ ਹੌਲੀ ਹੌਲੀ ਮਿਸ ਇੰਡੀਆ ਦਾ ਖਿਤਾਬ ਕਦੇ ਨਾ ਕਦੇ ਉਹ ਜ਼ਰੂਰ ਜਿੱਤੂਗੀ, ਆਪਣੇ ਸੁਪਨੇ ਤੇ ਉਹ ਪੂਰੀ ਤਰ੍ਹਾਂ ਦੇ ਨਾਲ ਕੰਮ ਕਰੂਗੀ। ਇਹਦੇ ਦੌਰਾਨ ਕੋਈ ਉਹਨੂੰ ਆ ਕੇ ਉਹਦੀ ਫਰੈਂਡ ਸਰਕਲ ਦੇ ਵਿੱਚ ਕੁੜੀ ਕਹਿ ਦਿੰਦੀ ਆ ਵੀ ਚੰਡੀਗੜ੍ਹ ਦੇ ਵਿੱਚ ਇੰਨਾ ਸਕੋਪ ਨਹੀਂ ਹੈਗਾ ਇਹ ਕੰਮ ਦਾ ਜਿੰਨਾ ਦਿੱਲੀ ਦੇ ਵਿੱਚ ਆ, ਵੀ ਜੇ ਤੂੰ ਮਾਡਲ ਬਣਨਾ ਹੀ ਚਾਹੁੰਦੀ ਆ ਤਾਂ ਦਿੱਲੀ ਸ਼ਹਿਰ ਵਿੱਚ ਜਾ ਕੇ ਬਣੀ। ਤਾਂ ਇਹ ਗੱਲ ਉਹਦੇ ਦਿਮਾਗ 'ਚ ਬੈਠ ਜਾਂਦੀ ਆ। ਜਦੋਂ ਉਹ ਪਲੱਸ ਟੂ ਕਰ ਰਹੀ ਸੀ ਤਾਂ ਪਲੱਸ ਟੂ ਦੇ ਵਿੱਚ ਹੀ ਉਹ ਗੱਲ ਕਰਦੀ ਆ ਆਪਣੀ ਫੈਮਿਲੀ ਦੇ ਨਾਲ, ਮਹਿਕ ਸਿੰਘ ਦੇ ਨਾਲ ਗੱਲ ਕਰਦੀ ਆ ਕਿ ਮੈਂ ਦਿੱਲੀ ਸ਼ਿਫਟ ਹੋਣਾ ਚਾਹੁੰਦੀ ਆ। ਤਾਂ ਉਹ ਕਹਿੰਦਾ ਵਾ ਵੀ ਤੂੰ ਹਾਲੇ ਪਲੱਸ ਟੂ ਕਰ ਰਹੀ ਆ, ਪੂਰੀ ਹੋ ਜਾਣ ਦੇ ਪਲੱਸ ਟੂ, ਇਸ ਤੋਂ ਬਾਅਦ ਤੂੰ ਇੱਦਾਂ ਕਰੀ ਵੀ ਜਿਹੜੀ ਆਪਣੀ ਗ੍ਰੈਜੂਏਸ਼ਨ ਆ ਉਹ ਵੀ ਉੱਥੇ ਦਿੱਲੀ ਜਾ ਕੇ ਪੂਰੀ ਕਰ ਲਈ ਤੇ ਜਿਹੜਾ ਤੇਰਾ ਮਾਡਲਿੰਗ ਦਾ ਸ਼ੌਂਕ ਆ ਉਹ ਵੀ ਤੂੰ ਉੱਥੇ ਜਾ ਕੇ ਪੂਰਾ ਕਰ ਸਕਦੀ ਆ। ਚਲੋ ਜੀ, ਫਿਰ ਆਖਿਰਕਾਰ ਜੀ ਅਗਸਤ ਦੋ ਹਜ਼ਾਰ ਵੀਹ ਦੇ ਵਿੱਚ ਇਹਦੀ ਜਿਹੜੀ ਪਲੱਸ ਟੂ ਆ ਉਹ ਪੂਰੀ ਹੋ ਜਾਂਦੀ ਆ ਤੇ ਹੁਣ ਇਹ ਆਪਣੇ ਪਰਿਵਾਰ ਨੂੰ ਕਹਿੰਦੀ ਆ ਕਿ ਮੇਰਾ ਇੰਤਜ਼ਾਮ ਕਰੋ ਦਿੱਲੀ ਜਾਣ ਦਾ। ਤੇ ਉਹ ਹੋਰ ਤਾਂ ਕਿਤੇ ਉਹਨੂੰ ਭੇਜ ਨਹੀਂ ਸੀ ਸਕਦੇ, ਕੁਝ ਰਿਸ਼ਤੇਦਾਰ ਉਹਨਾਂ ਦੇ ਦਿੱਲੀ ਦੇ ਵਿੱਚ ਰਹਿੰਦੇ ਸੀ ਮਹਿਕ ਸਿੰਘ ਹੋਰਾਂ ਦੇ, ਉੱਦਾਂ ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਇੱਦਾਂ ਇੱਦਾਂ ਸਾਡੀ ਜਿਹੜੀ ਕੁੜੀ ਆ ਉਹ ਇੱਥੇ ਆ ਕੇ ਪੜ੍ਹਨਾ ਵੀ ਚਾਹੁੰਦੀ ਆ ਤੇ ਮਾਡਲਿੰਗ ਦਾ ਕੋਈ ਇਹ ਕਰੀਅਰ ਬਣਾਉਣਾ ਚਾਹੁੰਦੀ ਆ, ਵੀ ਇਹ ਤੁਹਾਡੇ ਕੋਲ ਆ ਕੇ ਕੁਝ ਸਾਲ ਕੁ ਦੇ ਲਈ ਇਹ ਲਈ ਇਹ ਰਹੂਗੀ। ਉਹ ਮਨਾ ਨਹੀਂ ਕਰਦੇ, ਰਿਸ਼ਤੇਦਾਰ ਚੰਗੇ ਸੀ ਤੇ ਜਿਹੜੀ ਪ੍ਰਾਂਜਲ ਆ ਉਹ ਜਾ ਕੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿਣ ਲੱਗ ਜਾਂਦੀ ਆ। ਬਹੁਤ ਖੁਸ਼ ਸੀ ਕਿ ਉਹਦਾ ਜਿਹੜਾ ਸੁਪਨਿਆਂ ਦਾ ਸ਼ਹਿਰ ਉੱਥੇ ਉਹ ਪਹੁੰਚ ਚੁੱਕੀ ਆ ਤੇ ਹੁਣ ਉਹ ਮਾਡਲਿੰਗ ਆ ਜਿਹੜੀ ਉਹ ਆਪਣੀ ਥੋੜ੍ਹੀ ਬਹੁਤੀ ਉਹ ਵੀ ਸ਼ੁਰੂ ਕਰੂਗੀ ਤੇ ਨਾਲ ਆਪਣੀ ਜਿਹੜੀ ਗ੍ਰੈਜੂਏਸ਼ਨ ਆ ਉਹ ਵੀ ਸ਼ੁਰੂ ਕਰੂਗੀ। ਗ੍ਰੈਜੂਏਸ਼ਨ ਦੇ ਲਈ ਇਹ ਦਿੱਲੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਲੈਂਦੀ ਆ ਜੀ। ਉੱਥੇ ਵੀ ਇਹਨੂੰ ਹੁਣ ਦਿੱਲੀ ਦਾ ਰੰਗ ਢੰਗ ਆ ਜਿਹੜਾ ਚੜ੍ਹ ਚੁੱਕਿਆ ਸੀਗਾ। ਉੱਥੇ ਵੀ ਦੋਸਤ ਬਣਦੇ ਨੇ ਇਹਦੇ ਯੂਨੀਵਰਸਿਟੀ ਦੇ ਤੇ ਇੱਕ ਸਭ ਤੋਂ ਇਹਦੀ ਬੈਸਟ ਫਰੈਂਡ ਬਣ ਜਾਂਦੀ ਆ ਜਿਹਦਾ ਨਾਂ ਸੀਗਾ ਜੀ ਪ੍ਰਾਚੀ।
ਤੇ ਪ੍ਰਾਚੀ ਤੇ ਪ੍ਰਾਂਜਲ ਦੋਨਾਂ ਦੀ ਜੋੜੀ ਬਹੁਤ ਕਹਿ ਲਓ ਵੀ ਖਾਸ ਬਣ ਜਾਂਦੀ ਆ, ਦੋਨੋਂ ਗੂੜ੍ਹੇ ਦੋਸਤ ਬਣ ਜਾਂਦੇ ਨੇ, ਹਰ ਗੱਲ ਇੱਕ ਦੂਜੇ ਦੇ ਨਾਲ ਸ਼ੇਅਰ ਕਰਦੇ ਨੇ। ਤੇ ਇਹ ਇੱਕ ਦਿਨ ਆਪਣਾ ਸੁਪਨਾ ਉਹਦੇ ਨਾਲ ਸਾਂਝੀ ਸਾਂਝਾ ਕਰਦੀ ਆ ਪ੍ਰਾਚੀ ਦੇ ਨਾਲ ਕਿ ਮੈਂ ਬਹੁਤ ਵੱਡੀ ਇੱਕ ਮਾਡਲ ਬਣਨਾ ਚਾਹੁੰਦੀ ਆ। ਪ੍ਰਾਚੀ ਪ੍ਰਾਂਜਲ ਨੂੰ ਕਹਿੰਦੀ ਆ ਕਿ ਤੂੰ ਹਾਂ ਦੇਖਣ ਨੂੰ ਤਾਂ ਮਾਡਲਾਂ ਵਰਗੀ ਉਹ ਲੱਗਦੀ ਆ, ਵੀ ਤੂੰ ਕੋਈ ਨਹੀਂ ਸਾਰਾ ਕੁਝ ਕਰ ਸਕਦੀ ਆ, ਵੀ ਮੈਂ ਤੇਰੀ ਹਰ ਥਾਂ ਤੇ ਸਪੋਰਟ ਕਰੂੰਗੀ। ਚਲੋ ਜਦੋਂ ਸਪੋਰਟ ਕਰਨ ਦੀ ਗੱਲ ਆਉਂਦੀ ਆ ਤਾਂ ਉਹਨੂੰ ਕਹਿੰਦੀ ਆ ਵੀ ਆ ਫਲਾਣਾ ਪ੍ਰੋਡਿਊਸਰ ਮੈਨੂੰ ਜਾਣਦਾ, ਫਲਾਣੇ ਪ੍ਰੋਡਿਊਸਰ ਦੇ ਕੋਲ ਚਲੀ ਜਾਈਂ ਵੀ ਉੱਥੇ ਮੇਰਾ ਲਿੰਕ ਹੈਗਾ ਵਾ। ਆਪਣੇ ਲਿੰਕ ਉਹ ਦਿਖਾਉਂਦੀ ਆ ਤੇ ਇਹਦੀਆਂ ਕੁਝ ਪੋਰਟਫੋਲੀਓਜ਼ ਕਰਾ ਕੇ, ਕੁਝ ਫੋਟੋ ਸ਼ੂਟਸ ਕਰਵਾ ਕੇ ਰੱਖੇ ਜਾਂਦੇ ਨੇ। ਇਹਦੀਆਂ ਫੋਟੋਆਂ ਹਮੇਸ਼ਾ ਜਿਹੜੀ ਪ੍ਰਾਂਜਲ ਆ ਉਹ ਲੈ ਕੇ ਜਾਂਦੀ ਸੀ ਪ੍ਰੋਡਿਊਸਰਸ ਦੇ ਕੋਲ ਤੇ ਆਪਣਾ ਟਰਾਇਲ ਦੇ ਕੇ ਆਉਂਦੀ ਸੀ, ਕਿਤੇ ਪਾਸ ਵੀ ਹੋ ਜਾਂਦੀ ਸੀ ਤੇ ਨਿੱਕਾ ਮੋਟਾ ਕੰਮ ਇਹਨੂੰ ਮਾਡਲਿੰਗ ਦਾ ਹੁਣ ਮਿਲਣ ਲੱਗ ਗਿਆ ਸੀਗਾ। ਇਹ ਹੁਣ ਰੈਂਪ ਵਾਕ ਜਿਹੜੇ ਹੁੰਦੇ ਨੇ, ਰੈਂਪ ਸ਼ੋਅ ਹੋ ਗਏ ਕਹਿ ਲਓ, ਉਹ ਕਰਨ ਲੱਗ ਜਾਂਦੀ ਆ, ਮਾੜਾ ਮੋਟਾ ਆਪਣਾ ਖਰਚਾ ਵੀ ਕੱਢਣ ਲੱਗ ਜਾਂਦੀ ਆ। ਤੇ ਇੱਕ ਇਹਨੂੰ ਇਹ ਖੁਸ਼ੀ ਸੀ ਕਿ ਮੈਂ ਆਪਣੀ ਮੰਜ਼ਿਲ ਵੱਲ ਨੂੰ ਹੁਣ ਜਾਣਾ ਸ਼ੁਰੂ ਕਰਤਾ ਵਾ। ਪਰ ਜਿਹੜੀ ਪ੍ਰਾਚੀ ਸੀ ਉਹ ਕਾਫੀ ਐਡਵਾਂਸ ਕੁੜੀ ਸੀ, ਦਿੱਲੀ 'ਚ ਹੀ ਉਹ ਪੈਦਾ ਹੋਈ ਸੀ, ਦਿੱਲੀ ਦੇ ਵਿੱਚ ਵੱਡੀ ਹੋਈ ਸੀ, ਉਹਨੂੰ ਦਿੱਲੀ ਦੀ ਆਬੋ ਹਵਾ ਦਾ ਪਤਾ ਸੀਗਾ ਤੇ ਇਹਨੂੰ ਵੀ ਇੱਦਾਂ ਦੀ ਇੱਦਾਂ ਦਾ ਹੀ ਬਣਾਉਣ ਦੀ ਉਹ ਕੋਸ਼ਿਸ਼ ਕਰਦੀ ਆ। ਤੇ ਕੁਝ ਦੇਰ ਇਹ ਸਾਰਾ ਸਿਲਸਿਲਾ ਚੱਲਦਾ ਵਾ, ਮਾਡਲਿੰਗ ਉਹਦੀ, ਰੈਂਪ ਸ਼ੋਜ਼ ਵਗੈਰਾ ਨੇ ਜਿਹੜੇ ਉਹ ਕਰਦੀ ਰਹਿੰਦੀ ਆ ਪ੍ਰਾਂਜਲ। ਇਸ ਤੋਂ ਬਾਅਦ ਉਹਨੂੰ ਪ੍ਰਾਚੀ ਕਹਿੰਦੀ ਆ ਵੀ ਇਹ ਜਿਹੜੇ ਕੰਮ ਨੇ ਕਿੰਨੀ ਕੁ ਦੇਰ ਤੂੰ ਕਰੇਂਗੀ, ਵੀ ਇਹਦੇ ਨਾਲ ਕੋਈ ਤੈਨੂੰ ਵਧੀਆ ਨਾ ਤਾਂ ਪੈਸੇ ਮਿਲਦੇ ਆ ਨਾ ਪਪੂਲੈਰਿਟੀ ਮਿਲਦੀ ਆ, ਸਾਲ ਡੇਢ ਸਾਲ ਤੈਨੂੰ ਹੋ ਚੁੱਕਿਆ ਇਹ ਕੰਮ ਕਰਦੀ ਨੂੰ, ਵੀ ਆਪਾਂ ਨੂੰ ਕੁਝ ਵੱਡਾ ਕਰਨਾ ਪੈਣਾ, ਜੇ ਵੱਡਾ ਕਰਨਾ ਚਾਹੁੰਦੇ ਆ ਤਾਂ ਕੁਝ ਵੱਖਰਾ ਸੋਚਣਾ ਪਊਗਾ। ਤਾਂ ਪ੍ਰਾਚੀ ਹੀ ਇਹਨੂੰ ਸਲਾਹ ਦਿੰਦੀ ਆ ਕਿ ਜਿਹੜੇ ਜਿਹੜੇ ਵੱਡੇ ਪ੍ਰੋਡਿਊਸਰ ਨੇ ਉਹਨਾਂ ਦੀਆਂ ਪਾਰਟੀਆਂ ਹੁੰਦੀਆਂ ਨੇ ਕੁਝ, ਤੇ ਉੱਥੇ ਕੁੜੀਆਂ ਬਹੁਤ ਜਾਂਦੀਆਂ ਨੇ, ਵੀ ਆਪਾਂ ਨੂੰ ਇੱਦਾਂ ਦੀਆਂ ਪਾਰਟੀਆਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਵਾ, ਵੀ ਉਹ ਓਪਨ ਪਾਰਟੀਆਂ ਹੁੰਦੀਆਂ ਨੇ। ਤਾਂ ਇਹ ਕਹਿੰਦੀ ਆ ਹਾਂ ਕੋਈ ਗੱਲ ਨਹੀਂ, ਪ੍ਰਾਂਜਲ ਕਹਿੰਦੀ ਆ ਮੈਨੂੰ ਕੋਈ ਇਤਰਾਜ਼ ਨਹੀਂ। ਤੇ ਸ਼ੁਰੂਆਤ ਕਰਦੇ ਆ, ਇੱਕ ਨੋਇਡਾ ਦੇ ਵਿੱਚ ਹੀ ਪਾਰਟੀ ਸੀ ਬਹੁਤ ਵੱਡੇ ਪ੍ਰੋਡਿਊਸਰ ਦੀ, ਤੇ ਉੱਥੇ ਇਹ ਪ੍ਰਾਚੀ ਪ੍ਰਾਂਜਲ ਨੂੰ ਲੈ ਕੇ ਪਹੁੰਚਦੀ ਆ ਪਹਿਲਾਂ। ਜਦੋਂ ਉੱਥੇ ਪਹੁੰਚਦੀ ਆ ਕਾਫੀ ਜਿਹੜਾ ਮਾਹੌਲ ਉਹ ਸੀਗਾ ਵੀ ਉੱਥੇ ਡਾਂਸ ਹੋ ਰਿਹਾ, ਜਿੱਦਾਂ ਪੱਬ ਦੇ ਵਿੱਚ ਮਾਹੌਲ ਹੁੰਦਾ ਵਾ, ਅਲਕੋਹਲ ਆਮ ਚੱਲ ਰਹੀ ਆ, ਮੁੰਡੇ ਕੁੜੀਆਂ ਆਮ ਡਾਂਸ ਕਰ ਰਹੇ ਨੇ, ਬੜਾ ਉਹ ਬੋਲਡ ਜਿਹਾ ਮਾਹੌਲ ਜਿਹੜਾ ਉਹਨੂੰ ਦੇਖਣ ਨੂੰ ਮਿਲਦਾ ਪ੍ਰਾਂਜਲ ਨੂੰ ਪਹਿਲੀ ਵਾਰੀ ਇੱਦਾਂ। ਚਲੋ ਉੱਥੇ ਘੁਲਣ ਮਿਲਣ ਦੀ ਕੋਸ਼ਿਸ਼ ਕਰਦੀ ਆ ਪ੍ਰਾਚੀ, ਉਹਨੂੰ ਥੋੜ੍ਹਾ ਜਿਹਾ ਕੰਫਰਟੇਬਲ ਫੀਲ ਕਰਾਉਂਦੀ ਆ ਤੇ ਉਹਨੂੰ ਬਾਅਦ ਦੇ ਵਿੱਚ ਇਹ ਫੋਰਸ ਵੀ ਕਰਦੀ ਆ ਕਿ ਉਹ ਡਰੱਗ ਲਵੇ, ਕਿਉਂਕਿ ਉੱਥੇ ਡਰੱਗ ਪਾਰਟੀ ਵੀ ਆ ਜਿਹੜੀ ਉਹ ਚੱਲ ਰਹੀ ਸੀਗੀ। ਡਰੱਗ ਉਹ ਲੈਣ ਤੋਂ ਮਨਾ ਕਰਦੀ ਆ। ਉਸ ਤੋਂ ਬਾਅਦ ਉੱਥੇ ਜਿਹਨੇ ਇਹ ਸਾਰਾ ਅਰੇਂਜਮੈਂਟ ਕੀਤਾ ਸੀ ਪਾਰਟੀ ਦਾ ਤੇ ਡਰੱਗ ਦਾ ਵੀ ਅਰੇਂਜਮੈਂਟ ਜਿਹੜੇ ਬੰਦੇ ਨੇ ਕੀਤਾ ਸੀਗਾ, ਉਹ ਉਹਦਾ ਨਾਂ ਸੀ ਜੀ ਟੈਂਬੋ ਜੌਨਸਨ, ਮਤਲਬ ਉਹ ਨਾਈਜੀਰੀਆ ਦਾ ਸੀਗਾ, ਜਿਨ੍ਹਾਂ ਨੂੰ ਆਪਾਂ ਨੀਗਰੋ ਕਹਿ ਦਿੰਦੇ ਆ, ਉਹ ਸੀਗਾ। ਉਹਨੇ ਸਾਰਾ ਇਹ ਅਰੇਂਜਮੈਂਟ ਕੀਤਾ ਹੋਇਆ ਸੀ। ਪ੍ਰਾਚੀ ਪ੍ਰਾਂਜਲ ਨੂੰ ਉਹਨੂੰ ਮਿਲਾਉਣ ਦੇ ਲਈ ਲੈ ਕੇ ਜਾਂਦੀ ਆ ਤੇ ਜਦੋਂ ਉਹ ਟੈਂਬੋ ਨੂੰ ਮਿਲਦੀ ਆ, ਉਹ ਉਹਨੂੰ ਡਰੱਗ ਆਫਰ ਕਰਦਾ, ਨਾ ਨਾ ਕਰਦੀ ਪ੍ਰਾਂਜਲ ਉਹ ਡਰੱਗ ਆ ਜਿਹੜਾ ਉਹ ਲੈ ਲੈਂਦੀ ਆ।
ਉਦੋਂ ਤਾਂ ਬਹੁਤਾ ਕੁਝ ਨਹੀਂ ਹੁੰਦਾ ਜੀ। ਪ੍ਰਾਂਜਲ ਤੇ ਜਿਹੜੀ ਪ੍ਰਾਚੀ ਸੀਗੀ, ਇਹ ਆਪਣੇ ਘਰੇ ਵਾਪਸ ਆ ਜਾਂਦੀਆਂ ਨੇ ਦੋਨੋਂ, ਤੇ ਇਸ ਤੋਂ ਬਾਅਦ ਕੋਈ ਹੋਰ ਪਾਰਟੀ ਦਾ ਇੰਤਜ਼ਾਰ ਕਰਦੀਆਂ ਨੇ ਕਿ ਅਗਲੀ ਪਾਰਟੀ ਕਦੋਂ ਹੋਊਗੀ। ਦਿੱਲੀ ਦੇ ਵਿੱਚ ਹੀ ਇੱਕ ਹੋਰ ਜਗ੍ਹਾ ਦੇ ਉੱਤੇ ਇਹਨਾਂ ਨੂੰ ਪਾਰਟੀ ਦਾ ਪਤਾ ਲੱਗਦਾ ਕਿ ਅੱਜ ਉੱਥੇ ਪਾਰਟੀ ਆ, ਇਹ ਉੱਥੇ ਪਹੁੰਚ ਜਾਂਦੀਆਂ ਨੇ। ਉੱਥੇ ਪਹੁੰਚਦੀਆਂ ਨੇ, ਫੇਰ ਉਹੀ ਸਾਰਾ ਸੇਮ ਮਾਹੌਲ ਸੀ। ਉੱਥੇ ਟੈਂਬੋ ਇਹਨਾਂ ਨੂੰ ਫੇਰ ਮਿਲਦਾ ਵਾ ਤੇ ਟੈਂਬੋ ਇਹਨਾਂ ਨੂੰ ਫੇਰ ਡਰੱਗ ਆਫਰ ਕਰਦਾ ਵਾ। ਪ੍ਰਾਚੀ ਤਾਂ ਡਰੱਗ ਲੈਂਦੀ ਸੀ, ਪ੍ਰਾਂਜਲ ਨੇ ਫੇਰ ਇੱਕ ਵਾਰੀ ਡਰੱਗ ਆ ਜਿਹੜਾ ਉਹ ਲੈ ਲਿਆ। ਹੁਣ ਜੀ ਇਹ ਸਿਲਸਿਲਾ ਇੱਕ ਵਾਰੀ ਨਹੀਂ, ਕਈ ਵਾਰੀ ਚੱਲਦਾ ਵਾ। ਜਿਹੜਾ ਪ੍ਰਾਂਜਲ ਤੇ ਟੈਂਬੋ ਦਾ ਮਿਲਣਾ ਆਮ ਹੋ ਗਿਆ ਸੀ। ਹੁਣ ਇਹ ਪਾਰਟੀਆਂ ਦੇ ਵਿੱਚ ਨਹੀਂ, ਨਾਰਮਲ ਲਾਈਫ ਦੇ ਵਿੱਚ ਵੀ ਮਿਲਣਾ ਇਹਨਾਂ ਨੇ ਸ਼ੁਰੂ ਕਰਤਾ ਸੀ। ਇੱਕ ਦੂਜੇ ਦੇ ਵੱਲ ਇਹ ਅਟਰੈਕਟ ਹੋ ਚੁੱਕੇ ਸੀ, ਭਾਵੇਂ ਕਿ ਜਿਹੜਾ ਟੈਂਬੋ ਉਹ ਨਾਈਜੀਰੀਅਨ ਸੀਗਾ, ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ, ਪਰ ਉਹਨੇ ਇੱਕ ਤਰ੍ਹਾਂ ਦੇ ਨਾਲ ਪ੍ਰਾਂਜਲ ਨੂੰ ਡਰੱਗ ਦੀ ਆਦਤ ਪਾਤੀ ਸੀ, ਉਹਨੂੰ ਡਰੱਗ ਦੇ ਉੱਤੇ ਲਾਤਾ ਸੀ। ਹੁਣ ਉਹ ਕੱਲੀਆਂ ਪਾਰਟੀਆਂ ਤੇ ਨਹੀਂ, ਆਮ ਜ਼ਿੰਦਗੀ 'ਚ ਵੀ ਡਰੱਗ ਲੈਣਾ ਸ਼ੁਰੂ ਕਰ ਦਿੰਦੀ ਆ ਪ੍ਰਾਂਜਲ। ਡੇਲੀ ਉਹਨੂੰ ਡਰੱਗ ਚਾਹੀਦਾ ਸੀ ਕਿਸੇ ਨਾ ਕਿਸੇ ਤਰ੍ਹਾਂ, ਤੇ ਉਹ ਇਹਦੀ ਆਦਤ ਪਾ ਬੈਠਦੀ, ਆਦੀ ਹੋ ਜਾਂਦੀ ਹੈ ਇਹਦੀ। ਇਹ ਸਾਰੀ ਗੱਲ ਜਦੋਂ ਜਿਹੜੇ ਰਿਸ਼ਤੇਦਾਰਾਂ ਦੇ ਕੋਲ ਉਹ ਦਿੱਲੀ ਰਹਿ ਰਹੀ ਸੀ ਉਹਨਾਂ ਨੂੰ ਪਤਾ ਲੱਗਦਾ ਵਾ, ਤਾਂ ਉਹ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਤੂੰ ਬੁਰੀ ਸੰਗਤ ਦੇ ਵਿੱਚ ਪੈ ਗਈ ਆ, ਦਿੱਲੀ ਦੇ ਵਿੱਚ ਤਬਾਹ ਹੋ ਜਾਏਂਗੀ ਜੇ ਤੂੰ ਇਸ ਪਾਸੇ ਨੂੰ ਤੁਰੀ। ਪਰ ਉਹ ਇੱਕ ਨਹੀਂ ਮੰਨਦੀ, ਉਹਨਾਂ ਦਾ ਵਿਰੋਧ ਕਰਦੀ ਆ ਤੇ ਇੱਥੋਂ ਤੱਕ ਕਿ ਉਹਨਾਂ ਨੂੰ ਛੱਡ ਕੇ ਆਪਣਾ ਬੋਰੀ ਬਿਸਤਰਾ ਚੱਕ ਕੇ ਉਹ ਟੈਂਬੋ ਦੇ ਘਰੇ ਰਹਿਣ ਆ ਜਾਂਦੀ ਆ ਜੀ ਪ੍ਰਾਂਜਲ। ਟੈਂਬੋ ਨੂੰ ਹੋਰ ਕੀ ਚਾਹੀਦਾ ਸੀ? ਇੱਕ ਕੁਆਰੀ ਕੁੜੀ ਉਹਦੇ ਕੋਲ ਰਹਿਣ ਦੇ ਲਈ ਆ ਗਈ। ਸਿਰਫ ਪ੍ਰਾਂਜਲ ਨੂੰ ਨਸ਼ਾ ਚਾਹੀਦਾ ਸੀ ਤੇ ਟੈਂਬੋ ਉਹ ਦੇ ਰਿਹਾ ਸੀ ਉਹਨੂੰ। ਕੋਲ ਆਉਂਦੀ ਆ ਤੇ ਉਹਨੂੰ ਉਹ ਨਸ਼ਾ ਦਿੰਦਾ ਵਾ, ਇਕੱਠੇ ਰਹਿਣ ਲੱਗਦੇ ਨੇ। ਤੇ ਜਦੋਂ ਇਕੱਠੇ ਉਹਨਾਂ ਨੇ ਰਹਿਣਾ ਸੀ ਤੇ ਦੋਨਾਂ ਦੇ ਵਿੱਚ ਸੰਬੰਧ ਬਣਨੇ ਕੁਦਰਤੀ ਸੀ, ਸਰੀਰਕ ਸੰਬੰਧ ਦੋਨਾਂ ਦੇ ਵਿੱਚ ਬਣ ਜਾਂਦੇ ਨੇ। ਉਹ ਉਹਨੂੰ ਨਸ਼ਾ ਦਿੰਦਾ ਸੀ ਤੇ ਉਹਨੂੰ ਯੂਜ਼ ਕਰਦਾ ਸੀ। ਇਕੱਲਾ ਆਪ ਯੂਜ਼ ਨਹੀਂ ਸੀ ਕਰਦਾ, ਸਰੀਰਕ ਸੰਬੰਧ ਇਕੱਲਾ ਆਪ ਨਹੀਂ ਸੀ ਉਹਦੇ ਨਾਲ ਬਣਾਉਂਦਾ ਉਹ ਪ੍ਰਾਂਜਲ ਦੇ ਨਾਲ ਹੋਰ ਵੀ ਉਹਨੇ ਇੱਕ ਇਹ ਜ਼ਰੀਆ ਬਣਾ ਲਿਆ ਪ੍ਰਾਂਜਲ ਨੂੰ, ਇੱਕ ਆਪਣਾ ਬਿਜ਼ਨਸ ਬਣਾ ਲਿਆ ਕਿ ਹੋਰ ਵੱਡੇ ਘਰਾਂ ਦੇ ਜਿਹੜੇ ਵੀ ਲੋਕ ਜਿਸਮ ਫਰੋਸ਼ੀ ਦਾ ਇੱਦਾਂ ਕੋਈ ਆਰਡਰ ਕਰਦੇ ਸੀ, ਧੰਦਾ, ਉਹਨੂੰ ਧੰਦੇ ਤੇ ਕਹਿ ਲਓ ਵੀ ਧੰਦੇ ਤੇ ਲਾਤਾ ਪ੍ਰਾਂਜਲ ਨੂੰ। ਨਸ਼ੇ ਦੇ ਵਿੱਚ ਟੁੰਨ ਕਰਕੇ ਉਹ ਲੋਕਾਂ ਦੇ ਮੂਹਰੇ ਪੇਸ਼ ਕਰਦਾ ਸੀ, ਲੋਕਾਂ ਦੇ ਨਾਲ ਉਹਨੂੰ ਹਮ ਬਿਸਤਰ ਕਰਦਾ ਸੀ ਤੇ ਆਪ ਮੋਟੀ ਰਕਮ ਲੈ ਲੈਂਦਾ ਸੀਗਾ। ਇਹ ਸਾਰਾ ਕੁਝ ਪ੍ਰਾਂਜਲ ਆਪਣੀ ਸਹਿਮਤੀ ਦੇ ਨਾਲ ਕਰਦੀ ਸੀ, ਕਿਉਂਕਿ ਉਹਨੂੰ ਸਿਰਫ ਤੇ ਸਿਰਫ ਹੁਣ ਨਸ਼ਾ ਚਾਹੀਦਾ ਸੀ। ਤੇ ਬਾਅਦ ਦੇ ਵਿੱਚ ਉਹ ਟੈਂਬੋ ਨੂੰ ਕਹਿੰਦੀ ਆ ਕਿ ਉਹ ਉਹਦੇ ਨਾਲ ਵਿਆਹ ਕਰਾਵੇ, ਪਰ ਟੈਂਬੋ ਕਹਿੰਦਾ ਕਿ ਮੈਂ ਪਹਿਲਾਂ ਹੀ ਵਿਆਹਿਆ ਹੋਇਆ ਵਾਂ, ਆਪਾਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਜ਼ਰੂਰ ਰਹਿ ਸਕਦੇ ਹਾਂ, ਪਰ ਵਿਆਹ ਮੈਂ ਤੇਰੇ ਨਾਲ ਨਹੀਂ ਕਰਾ ਸਕਦਾ। ਤਾਂ ਬਾਅਦ ਦੇ ਵਿੱਚ ਹੁਣ ਪ੍ਰਾਂਜਲ ਦੇ ਕੋਲ ਕੋਲ ਹੋਰ ਤਾਂ ਕੋਈ ਜ਼ਰੀਆ ਹੈ ਨਹੀਂ ਸੀ, ਨਸ਼ਾ ਉਹਨੂੰ ਚਾਹੀਦਾ ਸੀ। ਪਰ ਕਿਤੇ ਨਾ ਕਿਤੇ ਕਲੇਸ਼ ਇਸ ਗੱਲ ਨੂੰ ਲੈ ਕੇ ਜ਼ਰੂਰ ਉਹਨਾਂ ਦੇ ਵਿੱਚ ਆਮ ਹੋਣ ਲੱਗ ਗਿਆ ਸੀਗਾ ਕਿ ਉਹਨੇ ਵਿਆਹ ਕਿਉਂ ਨਹੀਂ ਕਰਾਇਆ, ਉਹਨੂੰ ਇੱਦਾਂ ਹੀ ਰੱਖਿਆ ਹੋਇਆ ਵਾ, ਆਖਿਰ ਸੀ ਤਾਂ ਉਹ ਭਾਰਤੀ ਕੁੜੀ। ਤਾਂ ਉਹ ਇਸ ਗੱਲ 'ਤੇ ਜਦੋਂ ਝਗੜਾ ਹੁੰਦਾ ਸੀ, ਉਹਨੂੰ ਮਾਰਨ ਕੁੱਟਣ ਵੀ ਲੱਗ ਗਿਆ ਸੀਗਾ ਟੈਂਬੋ।
ਤਾਂ ਇੱਕ ਵਾਰ ਦੀ ਗੱਲ ਆ ਜੀ, ਹੁਣ ਜਿਹੜੇ ਮਾੜੇ ਕੰਮ ਆ ਜ਼ਿਆਦਾ ਦੇਰ ਲੁਕੇ ਨਹੀਂ ਰਹਿੰਦੇ। ਤੇ ਸਰੋਜਨੀ ਨਗਰ ਦੇ ਵਿੱਚੋਂ ਇੱਕ ਫੋਨ ਆਉਂਦਾ ਪੁਲਿਸ ਨੂੰ ਇੱਕ ਵਾਰੀ ਕਿ ਇੱਥੇ ਇੱਕ ਜਿਹੜਾ ਨਾਈਜੀਰੀਅਨ ਬੰਦਾ ਖੜਾ ਵਾ ਜੀ, ਨੀਗਰੋ ਬੰਦਾ ਖੜਾ ਵਾ, ਹੱਥ 'ਚ ਜਿਹੜਾ ਉਹਦੇ ਬੈਗ ਆ ਉਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਡਰੱਗ ਆ। ਪੁਲਿਸ ਬਿਲਕੁਲ ਵੀ ਦੇਰੀ ਨਹੀਂ ਕਰਦੀ ਤੇ ਉੱਥੇ ਜਾ ਕੇ ਰੇਡ ਕਰਦੀ ਆ, ਟੈਂਪੋ ਨੂੰ ਉਹ ਅਰੈਸਟ ਕਰ ਲੈਂਦੀ ਆ ਬਹੁਤ ਭਾਰੀ ਡਰੱਗ ਦੇ ਨਾਲ। ਉਹਦਾ ਪਤਾ ਪੁੱਛਦੀ ਆ, ਉਹਦੇ ਘਰੇ ਜਦੋਂ ਰੇਡ ਕਰਨ ਲਈ ਜਾਂਦੀ ਆ ਤਾਂ ਉੱਥੇ ਜਿਹੜੀ ਪ੍ਰਾਂਜਲ ਆ ਉਹ ਪੂਰੀ ਨਸ਼ੇ ਦੇ ਵਿੱਚ ਧੂਤ ਸੁੱਤੀ ਪਈ ਸੀ ਤੇ ਉਹਨੂੰ ਵੀ ਅਰੈਸਟ ਕਰ ਲਿਆ ਜਾਂਦਾ ਵਾ। ਤੇ ਜਦੋਂ ਉਹਦੀ ਹਾਲਤ ਦੇਖੀ ਜਾਂਦੀ ਆ, ਉਹਨੂੰ ਬਾਅਦ ਦੇ ਵਿੱਚ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਦਿੱਤਾ ਜਾਂਦਾ ਵਾ। ਇਹ ਗੱਲ ਹੋਊਗੀ ਜੀ ਦੋ ਹਜ਼ਾਰ ਚੌਵੀ ਦੇ ਆਸ-ਪਾਸ ਦੀ, ਜਦੋਂ ਇਹ ਇਹ ਘਟਨਾ ਵਾਪਰੀ। ਮਤਲਬ ਦੋ ਹਜ਼ਾਰ ਵੀਹ 'ਚੋਂ ਦਿੱਲੀ ਗਈ ਤੇ ਤਿੰਨ ਚਾਰ ਸਾਲਾਂ ਦੇ ਵਿੱਚ ਇਸ ਹਾਲਤ ਦੇ ਵਿੱਚ ਪਹੁੰਚ ਗਈ। ਜਿਹੜਾ ਨਾਈਜੀਰੀਅਨ ਉਹ ਸੀਗਾ ਨੀਗਰੋ, ਉਹਨੂੰ ਬਾਅਦ ਦੇ ਵਿੱਚ ਜੇਲ੍ਹ ਕੀਤੀ ਜਾਂਦੀ ਆ ਇਸ ਆਰੋਪ ਦੇ ਵਿੱਚ, ਪਰ ਪ੍ਰਾਂਜਲ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਰੱਖਿਆ ਜਾਂਦਾ ਤੇ ਸ਼ਾਇਦ ਇਹ ਉਮੀਦ ਆ ਉਹ ਹਲੇ ਵੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਆ। ਉਹਦਾ ਸੁਪਨਾ ਹੁਣ ਜਿਹੜਾ ਮਿਸ ਇੰਡੀਆ ਬਣਨ ਦਾ ਸੀਗਾ ਉਹ ਸਿਰਫ ਨਸ਼ਾ ਲੈਣਾ ਹੋ ਚੁੱਕਿਆ ਸੀ। ਉਹਨੂੰ ਜ਼ਿੰਦਗੀ ਦੇ ਵਿੱਚ ਕੋਈ ਉਮੀਦ ਹੋਰ ਦਿਖਦੀ ਨਹੀਂ ਸੀ, ਸਿਰਫ ਉਹਨੂੰ ਨਸ਼ਾ ਚਾਹੀਦਾ ਸੀ। ਨਾ ਉਹਨੂੰ ਆਪਣੇ ਮਾਂ-ਬਾਪ ਦਾ ਖਿਆਲ ਆਇਆ, ਨਾ ਜਿਹੜੇ ਰਿਸ਼ਤੇਦਾਰਾਂ ਦੇ ਕੋਲ ਉਹ ਦਿੱਲੀ ਗਈ ਸੀ ਉਹਨਾਂ ਦਾ ਖਿਆਲ ਆਇਆ। ਉਹਨੂੰ ਆਪਣੇ ਮਾਡਲਿੰਗ ਵਾਲੇ ਕਰੀਅਰ ਦਾ ਕੋਈ ਵੀ ਖਿਆਲ ਨਹੀਂ ਸੀ, ਉਹਨੂੰ ਕਿਸੇ ਦੀ ਹੋਸ਼ ਨਹੀਂ ਸੀ, ਸਿਰਫ ਨਸ਼ਾ ਚਾਹੀਦਾ ਸੀ। ਸੋ ਦੋਸਤੋ, ਤੁਸੀਂ ਕਈ ਵਾਰ ਕਹਿ ਦਿੰਦੇ ਹੋ ਮਨ ਘੜਤ ਕਹਾਣੀਆਂ ਹੁੰਦੀਆਂ ਨੇ, ਇਹ ਅਸਲ ਜ਼ਿੰਦਗੀ 'ਚ ਵਾਪਰਦੀਆਂ ਨੇ ਘਟਨਾਵਾਂ, ਜਿਨ੍ਹਾਂ ਨਾਲ ਵਾਪਰਦੀਆਂ ਨੇ ਉਹਨਾਂ ਨੂੰ ਪੁੱਛ ਕੇ ਦੇਖਿਓ। ਤੇ ਇਹ ਜਿਹੜੀਆਂ ਵੀਡੀਓਜ਼ ਸ਼ੇਅਰ ਕਰਨ ਦਾ ਮਤਲਬ ਸਿਰਫ ਤੁਹਾਨੂੰ ਨੈਗੇਟਿਵ ਕਰਨਾ ਨਹੀਂ, ਸਿਰਫ ਇਹ ਇਹਦੇ ਨਾਲ ਮੈਂ ਤੁਹਾਨੂੰ ਅਲਰਟ ਵੀ ਕਰਨਾ ਚਾਹੁੰਦਾ ਕਿ ਕਿਤੇ ਨਾ ਕਿਤੇ ਸਾਨੂੰ ਆਪਣੇ ਬੱਚਿਆਂ ਦੇ ਉੱਤੇ ਕਿੱਦਾਂ ਨਜ਼ਰ ਰੱਖਣੀ ਚਾਹੀਦੀ ਆ। ਜੇ ਉਹ ਸ਼ਹਿਰ ਤੋਂ ਬਾਹਰ ਵੀ ਰਹਿੰਦੇ ਨੇ, ਉਹਨਾਂ ਦੇ ਕੁਝ ਸੁਪਨੇ ਨੇ, ਜੇ ਉਹ ਆਪਣੇ ਆਪਣੇ ਗੋਲ ਨੂੰ ਅਚੀਵ ਕਰਨਾ ਚਾਹੁੰਦੇ ਨੇ, ਗੋਲ ਨੂੰ ਅਚੀਵ ਕਰਦੇ ਕਰਦੇ ਕਿਸੇ ਗਲਤ ਸੰਗਤ ਦੇ ਵਿੱਚ ਤਾਂ ਨਹੀਂ ਪੈ ਰਹੇ, ਇਹ ਦੇਖਣਾ ਸਾਡੇ ਮਾਂ-ਬਾਪ ਦੀ ਜ਼ਿੰਮੇਵਾਰੀ ਆ ਜੀ। ਤੁਹਾਡੇ ਕੀ ਵਿਚਾਰ ਨੇ ਜਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ ਮਿਲਦਾ ਵਾਂ ਜੀ।